ਸਿੱਖ ਇਤਿਹਾਸ ਨਾਲ ਜੁੜੀ DASTAAN E SHAHADAT ਚਮਕੌਰ ਸਾਹਿਬ ਵਿਖੇ ਇੱਧਰ ਖੱਬੇ ਹੱਥ ਰੋਪੜ ਤੋਂ ਸੜਕ ਆ ਰਹੀ ਹੈ ਤੇ ਇੱਧਰ ਸੱਜੇ ਹੱਥ ਨੀਲੋਖੇੜੀ ਲੁਧਿਆਣਾ ਨੂੰ ਇਹ ਹਾਈਵੇ ਤੇ ਸਥਿਤ ਹੈ DASTAAN E SHAHADAT। ਉਹਨਾਂ ਚਾਲੀ ਸੂਰਵੀਰ ਯੋਧਿਆਂ, ਵੱਡੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਦਾ ਪ੍ਰਤੀਕ ਹੈ। ਆਓ ਗੱਲ ਕਰਦੇ ਹਾਂ ਚਮਕੌਰ ਸਾਹਿਬ ਬਾਰੇ। ਤੁਹਾਡਾ ਸਵਾਗਤ ਕਰਦੇ ਹਾਂ ਨਵੀਂ ਵੀਡੀਓ ਦੇ ਵਿੱਚ। ਇਹ ਇਤਿਹਾਸਕ ਨਗਰ ਚਮਕੌਰ ਸਾਹਿਬ ਦੀ ਧਰਤੀ, ਜਿਸ ਦੇ ਨਾਲ ਦੀ ਧਰਤੀ ਪੂਰੀ ਦੁਨੀਆ ਦੇ ਵਿੱਚ ਕਿਸੇ ਪਾਸੇ ਵੇਖਣ ਨੂੰ ਨਹੀਂ ਮਿਲਦੀ। ਮੈਂ ਗੱਲ ਕਰ ਰਿਹਾ ਸ਼੍ਰੀ ਚਮਕੌਰ ਸਾਹਿਬ ਦੀ, ਜਿੱਥੇ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਵਾਲੇ ਪਾਸੇ ਤੋਂ ਸਿਰਸਾ ਨਦੀ ਤੇ ਜਦੋਂ ਪਰਿਵਾਰ ਵਿਛੋੜਾ ਹੁੰਦਾ ਹੈ, ਉਸ ਤੋਂ ਬਾਅਦ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਜਾਂ ਵਾਲੇ ਇੱਥੇ ਆਉਂਦੇ ਨੇ ਅਤੇ ਆਪਣੇ ਜੰਗੀ ਜੌਹਰ ਵਿਖਾਉਂਦੇ ਹਨ। ਗੁਰੂ ਸਾਹਿਬ ਕੱਚੀ ਗੜ੍ਹੀ ਵਿੱਚ ਮੁਗਲਾਂ ਨਾਲ ਯੁੱਧ ਲੜਦੇ ਹਨ ਤੇ ਘਮਸਾਨ ਦੀ ਲੜਾਈ ਹੁੰਦੀ ਹੈ। ਉਸ ਯੁੱਧ ਤੇ ਇਤਿਹਾਸ ਦੀ ਸਾਰੀ ਕਹਾਣੀ ਦਰਸਾਉਂਦਾ ਹੈ DASTAAN E SHAHADAT ਚਮਕੌਰ ਸਾਹਿਬ। ਤੁਹਾਨੂੰ ਦੱਸ ਦਈਏ ਕਿ ਆਰਟ ਗੈਲਰੀ ਮਿਊਜ਼ੀਅਮ, ਜਿਸ ਵਰਗਾ ਮਿਊਜ਼ੀਅਮ ਕਿਸੇ ਹੋਰ ਪਾਸੇ ਨਹੀਂ ਬਣਿਆ ਹੋਇਆ। ਅਸੀਂ ਤੁਹਾਨੂੰ ਇਹ ਪੰਜ ਜੰਗੀ ਯੋਧਿਆਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਜਿਨ੍ਹਾਂ ਨੇ ਆਪਣੀ ਸ਼ਹਾਦਤ ਦਿੱਤੀ। ਇੱਧਰ ਉਹ ਖੰਡਾ ਸਾਹਿਬ, ਵੱਡਾ ਖੰਡਾ ਜੋ ਜਿੱਤ ਦਾ ਪ੍ਰਤੀਕ ਹੈ। ਜਦੋਂ ਅਸੀਂ ਪਹੁੰਚੇ ਤਾਂ ਪ੍ਰਬੰਧਕਾਂ ਵੱਲੋਂ ਫਫਾਰੇ ਉਸ ਟਾਈਮ ਹੀ ਵੱਡਾ ਖੰਡਾ ਸਾਹਿਬ ਤੇ ਚਲਾ ਦਿੱਤੇ, ਜੋ ਕਿ ਬਹੁਤ ਹੀ ਮਨਮੋਹਿਕ ਵਿਊ ਲੱਗ ਰਿਹਾ ਸੀ।
ਪੰਜ ਜੰਗੀ ਜਰਨੈਲਾਂ ਦੇ ਬੁੱਤ ਵੀ ਇਹ ਤੁਹਾਨੂੰ ਜੋ ਅਸੀਂ ਦਿਖਾਏ ਹੈ, ਇੱਥੇ ਸਥਾਪਿਤ ਨੇ। ਤੁਹਾਨੂੰ ਦੱਸ ਗੱਲ ਕਰਦੇ ਹਾਂ ਆਰਟ ਗੈਲਰੀ ਤੇ ਮਿਊਜ਼ੀਅਮ ਵਿੱਚ ਪਹਿਲੇ ਗੁਰੂ ਸਾਹਿਬਾਨ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਇਤਿਹਾਸ ਦਾ ਬਹੁਤ ਹੀ ਵਧੀਆ ਵਰਣਨ ਕੀਤਾ ਹੋਇਆ ਹੈ। ਇਸ ਮਿਊਜ਼ੀਅਮ ਨੂੰ ਪੰਜਾਬ ਦੇ ਸੈਰ ਸਪਾਟਾ ਵਿਭਾਗ ਵੱਲੋਂ ਬਣਾਇਆ ਗਿਆ। ਇੱਥੇ ਹੀ ਨਹੀਂ, ਇਸ ਦਾ ਜੋ ਟਾਈਮਿੰਗ ਹੈ ਉਹ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਚਾਰ ਵਜੇ ਤੱਕ ਖੁੱਲ੍ਹਦਾ ਹੈ ਅਤੇ DASTAAN E SHAHADAT ਸੋਮਵਾਰ ਨੂੰ ਮੁਕੰਮਲ ਤੌਰ ਤੇ ਬੰਦ ਰਹਿੰਦਾ ਹੈ। ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਇਤਿਹਾਸਕ ਸਥਾਨ ਦਿਖਾਵਾਂਗੇ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।